ਔਰ ਡੀਸੀ ਸਾਹਿਬ, ਇੱਕ ਵਾਰੀ ਫੇਰ ਮੈਂ ਸਾਰੇ ਹੀ ਸਾਥੀਆਂ ਦਾ, ਅਲੱਗ-ਅਲੱਗ ਸੰਸਥਾਵਾਂ ਤੋਂ ਆਏ ਹੋਏ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਅਸੀਂ ਬੜੇ ਅੱਛੇ ਤਰੀਕੇ ਦੇ ਨਾਲ ਜੋ ਅੱਜ ਦੀ ਮੀਟਿੰਗ ਕੀਤੀ ਹੈ ਔਰ ਆਪਣੀਆਂ ਮੰਗਾਂ ਵੀ ਰੱਖੀਆਂ ਹਨ। ਅਸੀਂ ਇਹਨੂੰ ਸਿੰਸੀਅਰਲੀ ਲੈ ਕੇ ਪੁਲਿਸ ਪ੍ਰਸ਼ਾਸਨ ਔਰ ਜ਼ਿਲ੍ਹਾ ਪ੍ਰਸ਼ਾਸਨ ਔਰ ਐਜ਼ ਏ ਕਾਰਪੋਰੇਸ਼ਨ ਵਾਲੇ ਅਫੀਸਰ ਵੀ ਅਸੀਂ ਇਹਨੂੰ ਬਹੁਤ ਸੀਰੀਅਸਲੀ ਲੈ ਕੇ ਹੱਲ ਕਰਾਂਗੇ। ਔਰ ਸਾਨੂੰ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਕਿ ਅਸੀਂ ਫੇਰ ਫੰਕਸ਼ਨ ਤੋਂ ਪਹਿਲੇ, ਕੋਈ 5-6 ਦਿਨ ਪਹਿਲਾਂ, DC ਸਾਹਿਬ ਦੇ ਮਨ 'ਚ ਹੈਗਾ ਕਿ ਅਸੀਂ ਫਿਰ ਦੁਬਾਰਾ ਬਰੀਫ ਜਿਹੀ ਮੀਟਿੰਗ ਕਰ ਲਵਾਂਗੇ, ਤਾਂ ਕਿ ਜਿਹੜਾ ਅੱਜ ਤੋਂ ਜਿਹੜੇ ਕੰਮ ਕੀਤੇ ਨੇ, ਉਹ ਉਹਨਾਂ 'ਚ ਕਿੰਨੀ ਕੁ ਬਿਹਤਰੀ ਹੋਈ ਹੈ, ਜੋ ਤੁਸੀਂ ਗੱਲਾਂ ਕੀਤੀਆਂ ਨੇ। ਤੇ 4-5 ਦਿਨ ਪਹਿਲਾਂ ਅਸੀਂ ਫਿਰ ਕੁਝ ਲੋਕੀ ਬੈਠ ਜਾਵਾਂਗੇ। ਸੋ you rest sure ਕਿ ਅਸੀਂ ਜਿਹੜਾ ਹੈਗਾ ਇਸ ਵਾਰੀ ਫੰਕਸ਼ਨ ਜਿਹੜਾ ਪਹਿਲਾਂ ਨਾਲੋਂ ਅੱਛਾ ਕਰਨ ਦਾ ਸਾਡਾ ਪ੍ਰਯਾਸ ਡੈਫੀਨਿਟਲੀ ਹੋਏਗਾ। ਔਰ ਬਾਕੀ ਇੱਕ ਵਾਰ ਫਿਰ ਤੁਹਾਡਾ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਤੁਸੀਂ ਸਾਰਿਆਂ ਨੇ ਜੋ ਕਿਹਾ, ਮੇਰੇ ਮਨ 'ਚ ਤੁਹਾਡਾ ਬਹੁਤ ਰਿਗਾਰਡ ਹੈਗਾ ਕਿ ਮੈਂ ਵੀ ਅਗਰ ਅੱਜ ਮਿਨਿਸਟਰ ਬੈਠਾ ਐਜ਼ ਏ ਮਿਨਿਸਟਰ ਤੇ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਦੀ ਬਦੌਲਤ ਬੈਠਾ ਹੈਗਾ। ਅਗਰ ਉਹ ਨਾ ਹੁੰਦੇ ਤਾਂ ਸ਼ਾਇਦ ਅਸੀਂ ਅੱਜ ਸਾਨੂੰ ਵੀ ਕੋਈ ਇੱਦਾਂ ਇਲੈਕਸ਼ਨ ਨਾ ਖੜਾ ਹੀ ਕਰਦਾ ਤੇ ਨਾ ਹੀ ਕੋਈ ਸਾਨੂੰ ਟਿਕਟ ਦਿੰਦੀ ਪਾਰਟੀ। ਇਸ ਕਰਕੇ ਤੁਸੀਂ ਸਾਰੇ ਰੈਸਟ ਸ਼ੋਰ, ਅਸੀਂ ਤੁਹਾਡੇ ਵਾਸਤੇ ਹੈਗੇ ਹਾਂ ਔਰ ਤੁਹਾਡੇ ਬਣਾਏ ਹੋਏ ਬੰਦੇ ਹਾਂ, ਅਸੀਂ ਤੁਹਾਡੇ ਵਾਸਤੇ ਹੀ ਕੰਮ ਕਰਾਂਗੇ, ਸਾਡੀ ਬੜੀ ਖੁਸ਼ੀ ਹੋਏਗੀ। ਇੱਕ ਵਾਰੀ ਫੇਰ ਮੈਂ ਡੀਸੀ ਸਾਹਿਬ ਦਾ ਔਰ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭਾਰਤ, ਜੈ ਹਿੰਦ, ਜੈ ਭੀਮ, ਜੈ ਭਾਰਤ।
ਭਗਤ ਜੀ, ਦੇਖ ਲਓ, ਮੀਟਿੰਗਾਂ ਪਹਿਲਾਂ ਧਾਮ 'ਚ ਵੀ ਹੁੰਦੀਆਂ।
ਹਾਂ, ਕਰਾਂਗੇ ਡੈਫੀਨਿਟਲੀ।